ਫੇਰ ਜੀ ਕੱਲ ਵੀ ਮੇਰੇ ਨਾਲ ਬਲਾਤਕਾਰ ਕਰਿਆ।
ਹਾਂਜੀ।
ਗੱਡੀ 'ਚ ਖਲਿਆਰ ਕੇ ਕਰਿਆ ਜੀ।
ਅੱਛਾ।
ਹਾਂਜੀ।
ਤੇ ਅੱਜ ਹੁਣ ਕੀ ਕਰਿਆ?
ਅੱਜ ਵੀ ਬਲਾਤਕਾਰ ਕਰਿਆ ਜੀ।
ਤੇ ਇਹ ਗੁੰਡਾ ਬਲਾਤਕਾਰ ਕਰ ਰਿਹਾ ਸੀ ਵਿਚਾਰੀ ਨਾਲ। ਸਾਨੂੰ ਉਹਨੇ ਦੱਸਿਆ ਕੱਲ, ਜਦੋਂ ਇਹਦੇ ਨਾਲ ਕੱਲ ਬਲਾਤਕਾਰ ਹੋਇਆ। ਅੱਛਾ, ਸਹੀ ਗੱਲ ਆ ਵੀ ਤੇਰੇ ਬੱਚੇ ਨੂੰ ਘਰੋਂ ਲਗਾਇਆ।
ਮੈਂ ਟਾਲਦੀ ਰਹੀ। ਹਾਂਜੀ, ਹਾਂਜੀ, ਘਰੋਂ ਲੈ ਕੇ ਗਏ ਜੀ, ਜਦੋਂ ਮਰਜ਼ੀ ਪੁੱਛ ਲਓ।
ਇਹ ਜੇ ਸਿੱਟ ਬਣਾ ਦਿੱਤੀ ਜਾਵੇ, ਸਾਹਿਬ ਨੂੰ ਆਪਾਂ ਬੇਨਤੀ ਕਰਕੇ ਵੀ ਤਿੰਨ ਅਫਸਰਾਂ ਦੀ ਸਿੱਟ ਬਣਾ ਕੇ ਜਾਂਚ।
ਹਬਸ਼ ਦੇ ਵਿੱਚ ਅੰਨੇ ਹੋਏ ਇੱਕ ਥਾਣੇਦਾਰ ਨੇ ਵਿਧਵਾ ਔਰਤ ਨੂੰ ਇਸ ਤਰੀਕੇ ਦੇ ਨਾਲ ਤਕਾਇਆ ਕਿ ਉਹਦੇ ਨਾਲ ਗਲਤ ਕੰਮ ਕਰਨ ਦੇ ਵਾਸਤੇ ਉਸ ਦੇ ਨੌਜਵਾਨ ਮੁੰਡੇ ਦੇ ਉੱਪਰ ਝੂਠਾ ਕੇਸ ਪਾਇਆ। ਕੇਸ ਪਾਉਣ ਤੋਂ ਬਾਅਦ ਉਸ ਵਿਧਵਾ ਬੀਬੀ ਨੂੰ ਤੰਗ ਕਰਨ ਲੱਗ ਗਿਆ ਕਿ ਮੇਰੇ ਨਾਲ ਸਬੰਧ ਬਣਾ, ਨਹੀਂ ਤੇ ਮੈਂ ਤੇਰੇ ਮੁੰਡੇ ਦੇ ਉੱਪਰ ਚਿੱਟੇ ਦਾ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਭੇਜ ਦੇਵਾਂਗਾ। ਇੱਥੋਂ ਤੱਕ ਵੀ ਕਿਹਾ ਗਿਆ ਇਸ ਥਾਣੇਦਾਰ ਦੇ ਵੱਲੋਂ ਕਿ ਮੈਂ ਤੈਨੂੰ ਵੀ ਪਰਚੇ ਦੇ ਵਿੱਚ ਪਾ ਦੇਵਾਂਗਾ। ਤੇ ਵਿਧਵਾ ਔਰਤ ਸੀ ਜਿਹੜੀ, ਉਹ ਮਿੰਨਤਾਂ ਤਰਲੇ ਕਰਦੀ ਰਹੀ, ਪਰ ਜਦੋਂ ਗੱਲ ਕਿਸੇ ਪਾਸੇ ਸਿਰੇ ਨਾ ਲੱਗੀ ਤੇ ਵਿਧਵਾ ਔਰਤ ਨੇ ਇਸ ਥਾਣੇਦਾਰ ਦੀ ਗੱਲ ਨੂੰ ਐਕਸੈਪਟ ਕਰ ਲਿਆ, ਮੰਨ ਲਿਆ ਕਿ ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰੀਕੇ ਨਾਲ ਤੁਹਾਡੇ ਨਾਲ ਕਰ ਲਵਾਂਗੀ, ਪਰ ਮੇਰੇ ਪੁੱਤ ਨੂੰ ਜਿਹੜਾ ਹੈਗਾ ਉਹ ਜਿਹੜਾ ਤੁਸੀਂ ਝੂਠਾ ਪਰਚਾ ਪਾਇਆ, ਕਿਰਪਾ ਕਰਕੇ ਇਹਨੂੰ ਕੈਂਸਲ ਕਰ ਦਿਓ। ਤਾਂ ਕੀ ਕੀਤਾ ਥਾਣੇਦਾਰ ਨੇ? ਉਸ ਔਰਤ ਨੂੰ ਇਹ ਕਿਹਾ ਕਿ ਪਹਿਲਾਂ ਮੇਰੇ ਨਾਲ ਸਬੰਧ ਬਣਾ, ਪਹਿਲਾਂ ਮੇਰੇ ਨਾਲ ਗਲਤ ਕੰਮ ਕਰ, ਉਸ ਤੋਂ ਬਾਅਦ ਮੈਂ ਤੇਰੇ ਮੁੰਡੇ ਨੂੰ ਜਿਹੜਾ ਛੱਡੂੰਗਾ, ਉਸ ਤੋਂ ਬਾਅਦ ਮੈਂ ਰਿਹਾ ਕਰੂੰਗਾ। ਤੇ ਕੀ ਕੀਤਾ, ਉਸ ਔਰਤ ਨੇ ਥਾਣੇਦਾਰ ਨੂੰ ਆਪਣੇ ਘਰ ਦੇ ਵਿੱਚ ਬੁਲਾਇਆ। ਰਾਤ ਦੇ ਸਮੇਂ ਥਾਣੇਦਾਰ ਆ ਜਿਹੜਾ ਉਹ ਘਰ ਦੇ ਵਿੱਚ ਪਹੁੰਚਦਾ ਤੇ ਫੋਨ ਦੇ ਉੱਪਰ ਗੱਲਬਾਤ ਕਰਦਾ। ਇਹ ਗੱਲ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਪਿੰਡ ਆ ਰਿਹਾਗਾ ਤੇ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਨਾ ਲੱਗੇ, ਤੂੰ ਘਰ ਦੀਆਂ ਲਾਈਟਾਂ ਬੁਝਾ ਕੇ ਰੱਖੀਂ। ਤੇ ਜਦੋਂ ਥਾਣੇਦਾਰ ਉਸ ਔਰਤ ਦੇ ਘਰ ਦੇ ਵਿੱਚ ਦਾਖਲ ਹੋਇਆ, ਬੰਦ ਕਮਰੇ ਦੇ ਵਿੱਚ ਵੜਿਆ, ਜਦੋਂ ਉਹਨੇ ਪੂਰੇ ਕੱਪੜੇ ਲਾਹ ਕੇ ਆਪਣੇ ਤੇ ਉਸ ਔਰਤ ਦੇ ਗਲਤ ਕੰਮ ਕਰਨ ਲੱਗਿਆ, ਉਸ ਤੋਂ ਬਾਅਦ ਕੀ ਹੁੰਦਾ, ਪਹਿਲਾਂ ਇਹ ਤੁਸੀਂ ਵੀਡੀਓ ਵੇਖੋ।
ਹਾਂਜੀ, ਦੱਸੋ ਤੁਹਾਡਾ ਕੀ ਨਾਂ ਹੈ?
ਵੀਰਪਾਲ ਕੌਰ ਜੀ।
ਹਾਂਜੀ, ਇਹ ਹੁਣ ਅੱਜ 11 ਤਰੀਕ ਹੈ, ਰਾਤ ਦੇ ਕਿੰਨੇ ਵਜੇ ਆ ਹੁਣ?
11 ਦਾ ਟਾਈਮ ਜੀ।
ਤੇ ਇਹ ਕੀ ਲੈਣ ਆਇਆ ਸੀ ਇੱਥੇ?
ਇਹ ਜੀ ਪਹਿਲਾਂ ਵੀ ਮੈਨੂੰ ਧੱਕੇ ਨਾਲ ਹੀ ਕਹਿੰਦਾ ਸੀ ਆਉਣ ਜਾਣ ਨੂੰ।
ਹਾਂ।
ਮੈਂ ਬਹੁਤ ਟਾਲਿਆ ਸੀਗਾ ਜੀ।
ਕਿੰਨੇ ਮਹੀਨੇ ਹੋ ਗਏ?
3-4 ਮਹੀਨੇ ਹੋ ਗਏ।
ਤੇ ਫੇਰ ਇਹਨੇ ਕੀ ਕਰਿਆ?
ਫੇਰ ਜੀ ਕੱਲ ਵੀ ਮੇਰੇ ਨਾਲ ਬਲਾਤਕਾਰ ਕਰਿਆ।
ਹਾਂਜੀ।
ਗੱਡੀ 'ਚ ਖਲਿਆਰ ਕੇ ਕਰਿਆ ਜੀ।
ਅੱਛਾ।
ਹਾਂਜੀ।
ਤੇ ਅੱਜ ਹੁਣ ਕੀ ਕਰਿਆ?
ਅੱਜ ਵੀ ਬਲਾਤਕਾਰ ਕਰਿਆ ਜੀ।
ਤੇ ਇਹ ਤੈਨੂੰ ਕਿਉਂ ਕਹਿੰਦਾ ਸੀ ਕਰਿਆ ਬਲਾਤਕਾਰ? ਕੀ ਤੈਨੂੰ ਕਿਵੇਂ ਬਲੈਕਮੇਲ ਕੀਤਾ?
ਇਹ ਮੁੰਡੇ ਨੂੰ ਚੱਕ ਕੇ ਲੈ ਗਏ ਜੀ ਘਰੋਂ। ਘਰੇ ਪਿਆ ਸੀਗਾ ਜੀ 6 ਤਰੀਕ ਨੂੰ ਜੀ।
ਕਿੱਦੇ ਕਿੱਦੇ? ਤੇ ਇੱਥੋਂ ਲੈ ਗਏ ਮੁੰਡੇ ਨੂੰ?
ਹਾਂਜੀ, ਘਰੋਂ ਲੈ ਕੇ ਗਏ ਆ, ਮੁੰਡੇ ਨੂੰ ਕਰੋਨਾ ਹੋਇਆ ਸੀਗਾ।
ਹਾਂ।
ਸਾਰਾ ਕੁਝ ਝੂਠਾ ਪਾਇਆ, ਘਰੋਂ ਪੈਸੇ ਵੀ ਲੈ ਕੇ ਗਏ 50-60 ਹਜ਼ਾਰ ਰੁਪਏ।
ਤੇ ਹੋਰ ਫਿਰ ਹੋਰ ਕਿੰਨੇ ਪੈਸੇ ਲੈ ਗਏ ਤੇਥੋਂ ਟੋਟਲ?
ਲੱਖ ਰੁਪਇਆ ਹੋਰ ਲੈ ਗਏ ਜੀ। ਕਹਿੰਦੇ ਲੱਖ ਰੁਪਇਆ ਲਿਆ।
ਤੇ ਹੁਣ ਹੁਣ ਇਹ ਤੈਨੂੰ ਕੀ ਕਹਿ ਕੇ ਬਲੈਕਮੇਲ ਕਰ ਰਿਹਾ ਸੀ?
ਕਹਿ ਰਹੇ ਸੀ ਤੇਰੇ ਮੁੰਡੇ ਨੂੰ ਛੁਡਾ ਦੂੰਗਾ, ਮੈਂ ਗਵਾਂਗਾ ਮੁੱਕਰ ਜੂੰਗਾ।
ਤੇ ਪਹਿਲਾਂ ਪਵਾਇਆ ਵੀ ਇਸੇ ਨਹੀਂ ਹੈ?
ਇਹ ਨਹੀਂ ਆਏ ਸੀਗੇ ਜੀ, ਇਹਨਾਂ ਨੇ ਪਵਾਇਆ।
ਨਹੀਂ ਨਹੀਂ, ਉਦੋਂ ਪਹਿਲਾਂ ਜਿਹੜਾ ਇਹਦੇ ਨਾਲ ਕੀ ਚੱਕਰ ਸੀ ਤੇਰਾ?
3 ਮਹੀਨੇ ਪਹਿਲਾਂ?
ਕੋਈ ਚੱਕਰ ਨਹੀਂ ਸੀ, ਕੋਈ ਚੱਕਰ ਨਹੀਂ ਸੀ ਮੈਨੂੰ ਜੀ, ਬਸ ਧੱਕੇ ਨਾਲ ਆਉਂਦਾ ਸੀ ਗੱਲ ਕਰ ਮੇਰੇ ਨਾਲ ਬਸ।
ਅੱਛਾ, ਕਿ ਤੈਨੂੰ ਕਿੱਥੇ ਮਿਲਿਆ ਸੀ ਇਹ ਪਹਿਲਾਂ?
ਮੈਨੂੰ ਬਠਿੰਡੇ ਮਿਲਿਆ ਸੀ ਜੀ ਬੱਸ ਅੱਡੇ।
ਕਿੰਨਾ ਚਿਰ ਹੋ ਗਿਆ?
3-4 ਮਹੀਨੇ ਹੋ ਗਏ ਜੀ। ਬਸ ਉਦੋਂ ਤੇ ਮੈਨੂੰ ਐ ਕਰ ਰਿਹਾ।
ਤੇ ਜਦੋਂ ਤੂੰ ਨਾ ਮੰਨੀ ਫਿਰ ਇਹਨੇ ਇਹ ਮਤਲਬ ਤੇਰੇ ਤੇ ਇਹ ਕਰਿਆ?
ਹਾਂਜੀ, ਫੇਰ ਇਹਨੇ ਮੈਂ ਟਾਲਦੀ ਰਹੀ ਜੀ।
ਅੱਛਾ, ਸਹੀ ਗੱਲ ਆ ਵੀ ਤੇਰੇ ਬੱਚੇ ਨੂੰ ਘਰੋਂ ਲਗਾਇਆ।
ਹਾਂਜੀ ਹਾਂਜੀ, ਘਰੋਂ ਲੈ ਕੇ ਗਏ ਜੀ, ਜਿਹਨੂੰ ਮਰਜ਼ੀ ਪੁੱਛ ਲਓ।
ਇਹ ਜੇ ਸਿੱਟ ਬਣਾ ਦਿੱਤੀ ਜਾਵੇ, ਸਾਹਿਬ ਨੂੰ ਆਪਾਂ ਬੇਨਤੀ ਕਰਕੇ ਵੀ ਤਿੰਨ ਅਫਸਰਾਂ ਦੀ ਸਿੱਟ ਬਣਾ ਕੇ ਜਾਂਚ ਕਰੇ, ਇਹਨਾਂ ਦੀਆਂ ਫੋਨ ਲੋਕੇਸ਼ਨਾਂ ਕਢਾਈਆਂ ਜਾਣ।
ਤੁਸੀਂ ਲੋਕੇਸ਼ਨਾਂ ਕਢਾ ਲਓ ਜੀ ਤਿੰਨ ਜਣਿਆਂ ਦੀਆਂ, ਮੇਰੇ ਕੋਲ ਫੋਨ ਵੀ ਪਏ ਆ, ਨੰਬਰ ਵੀ ਪਏ ਆ।
ਠੀਕ ਹੈ ਵੀ ਇੱਥੋਂ ਲੈ ਕੇ ਗਏ ਬੱਚੇ ਨੂੰ।
ਹਾਂ ਹਾਂਜੀ ਹਾਂਜੀ, ਨੰਬਰ
ਮਤਲਬ ਕਿ ਇਹਨਾਂ ਨੇ ਤੇਰੇ ਬੱਚੇ ਤੇ ਕੇਸ ਪਾ ਕੇ ਤੈਨੂੰ ਥੱਲੇ ਲਾਉਣ ਦੀ ਕੋਸ਼ਿਸ਼।
ਹਾਂਜੀ, ਮੈਨੂੰ ਕਹਿੰਦੇ ਸੀ ਤੈਨੂੰ ਵੀ ਵਿੱਚ ਪਾਵਾਂਗੇ।
ਅੱਛਾ, ਠੀਕ ਹੈ।
ਹਾਂ, ਜੇ ਨਾ ਕਰੇ ਤਾਂ ਤੈਨੂੰ ਵਿੱਚ ਪਾਵਾਂਗੇ।
ਠੀਕ ਆ। ਦੇਖਾ, ਇੱਧਰ ਝਾਕ ਓਏ, ਇੱਧਰ ਝਾਕ। ਇਹ ਘਰ ਹੈ ਜੀ ਵੀਰਪਾਲ ਕੌਰ ਦਾ। ਆ ਘਰ ਹੈ, ਆ ਪਿੰਡ ਦੇ ਬੰਦੇ ਵੀ ਖੜੇ ਆ। ਆ ਘਰ ਸਾਰਾ ਇਹਦਾ ਦਿਖਾਉਣੇ ਆ। ਆਹ ਵੀਰਪਾਲ ਕੌਰ ਦਾ ਘਰ ਹੈ, ਰਾਤ ਨੂੰ ਇੱਥੇ ਆਇਆ ਹੋਇਆ। ਆ ਘਰ ਹੈ ਵੀਰਪਾਲ ਕੌਰ ਦਾ। ਲਾਈਟ ਛੱਡੋ ਵੀ, ਆ ਲਾਈਟ ਛੱਡੋ, ਉਹ ਭੱਜ ਨਾ ਜਾਵੇ। ਆ ਘਰ ਹੈ ਵੀਰਪਾਲ ਕੌਰ ਦਾ ਵਿਚਾਰੀ ਦਾ, ਇਹ ਵਿਧਵਾ ਜਨਾਨੀ ਆ। ਆ ਘਰ ਹੈ। ਇਹ ਕਾਹਦੇ ਤੇ ਆਇਆ? ਮੋਟਰਸਾਈਕਲ ਤੇ ਆਇਆ। ਕਿੱਥੇ ਖੜਾ ਇਹਦਾ ਮੋਟਰਸਾਈਕਲ? ਅੱਛਾ, ਆ ਖੜਾ ਜੀ ਇਹਦਾ ਮੋਟਰਸਾਈਕਲ। ਕੱਲਾ ਆਇਆ ਜੀ, ਕੋਈ ਇਹਦਾ ਉਹ ਨਹੀਂ। ਇਹਦਾ ਮੋਟਰਸਾਈਕਲ ਆ ਖੜਾ ਜੀ, PB 03 W 0800, PB 03 W 08 ਆ ਖੜਾ ਜੀ। ਇਹ ਤੇ ਆਇਆ ਇਹ ਜੀ। ਇਹ ਗੁੰਡਾ ਬਲਾਤਕਾਰ ਕਰ ਰਿਹਾ ਸੀ ਵਿਚਾਰੀ ਨਾਲ। ਸਾਨੂੰ ਇਹਨੇ ਦੱਸਿਆ ਕੱਲ, ਜਦੋਂ ਇਹਦੇ ਨਾਲ ਕੱਲ ਬਲਾਤਕਾਰ ਹੋਇਆ, ਸਾਨੂੰ ਇਹਨੇ ਦੱਸਿਆ। ਅਸੀਂ ਇਲਾਕੇ ਦੇ ਮੋਹਤਬਾਰ ਬੰਦੇ ਆ। ਵਿਰਕ ਸਾਹਿਬ, ਇਹਦੀ ਸਿੱਟ ਬਣਾਓ ਜੀ, ਇਹਦੀ ਸਿੱਟ ਬਣਾਓ ਤੁਸੀਂ। ਆ ਵਿਚਾਰਾ ਇਹਦੇ ਘਰ ਵਾਲਾ ਮਰਿਆ ਹੋਇਆ ਆ, ਗੁਰਦਾਸ ਸਿੰਘ ਆ ਘਰ ਵਾਲਾ ਮਰ।
ਇਹ ਤੁਸੀਂ ਵੀਡੀਓ ਵੇਖ ਲਈ ਹੈ, ਇਹ 2021 ਦਾ ਮਾਮਲਾ ਸੀਗਾ ਜਿਹੜਾ, ਤੇ ਕੱਲ ਪਰਸੋਂ ਜਿਹੜੀ ਇਸ ਥਾਣੇਦਾਰ ਨੂੰ ਅਦਾਲਤ ਦੇ ਵੱਲੋਂ ਉਮਰ ਕੈਦ ਸੁਣਾਈ ਗਈ ਹੈ। ਉਸ ਵਿਧਵਾ ਔਰਤ ਨੂੰ ਇਨਸਾਫ ਦਿਵਾਇਆ, ਕਿਉਂਕਿ ਬਹੁਤ ਜਿਹੜੇ ਅਫਸਰ ਨੇ ਪੁਲਿਸ ਮਹਿਕਮੇ ਦੇ ਵਿੱਚ ਚੰਗੇ ਵੀ ਨੇ, ਪਰ ਅਜਿਹੇ ਪੁਲਿਸ ਅਫਸਰ ਆ ਜਿਹੜੇ ਖਾਕੀ ਵਰਦੀ ਨੂੰ ਦਾਗੀ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਧਵਾ ਔਰਤ ਦਾ ਇਸ ਨੇ ਨਜਾਇਜ਼ ਫਾਇਦਾ ਚੁੱਕਣਾ ਚਾਹਿਆ। ਉਸ ਬੱਚੇ ਨੂੰ, ਇਸ ਦੇ ਮੁੰਡੇ ਨੂੰ ਕੇਸ ਦੇ ਵਿੱਚ ਫਸਾ ਕੇ ਇਹਦੇ ਨਾਲ ਸਬੰਧ ਬਣਾਉਣ ਤੱਕ ਇਹ ਇੱਥੋਂ ਤੱਕ ਗਿਰ ਗਿਆ ਸੀ। ਇਹ ਐਸਆਈ, ਇਹ ਥਾਣੇਦਾਰ ਸੀਗਾ। ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ।